ਸਾਹਿਬ।
ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਅੱਜ ਸਾਡੇ ਇੱਥੇ ਖਨੌਰੀ ਬਾਰਡਰ ਤੇ ਬਾਈ ਰਾਜਵਿੰਦਰ ਜੀ ਐਕਸਰਸਾਈਜ਼ ਕਰਾ ਰਹੇ ਹੈ ਸਾਥੀਆਂ ਨੂੰ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ ਗੋਡਿਆਂ ਦੀ, ਮੋਢਿਆਂ ਦੀ ਜਾਂ ਕਿਸੇ ਤਰ੍ਹਾਂ ਦੀ ਹੈ, ਉਹ ਸਾਨੂੰ ਇੱਥੇ ਠੀਕ ਕਰ ਰਹੇ ਹੈ ਬਾਈ ਜੀ। ਸਾਰੇ ਸਾਥੀ ਇੱਥੇ ਐਕਸਰਸਾਈਜ਼ ਤੜਕੇ ਕਰਦੇ ਆ ਕੇ। ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਦੋ ਗੱਲਾਂ ਸਾਡੇ ਬਾਈ ਜੀ ਤੁਹਾਡੇ ਨਾਲ ਗੱਲਾਂ ਕਰਨਗੇ, ਇਹਨਾਂ ਗੱਲਾਂ ਤੋਂ।
ਹਾਂਜੀ ਰਾਜਵਿੰਦਰ ਜੀ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੇਨਤੀ ਇਹ ਆ ਕਿ ਜਿਨ੍ਹਾਂ ਨੂੰ ਵੀ ਕੋਈ ਤਕਲੀਫ ਹੈ ਗੋਡਿਆਂ ਦੀ, ਮੋਢਿਆਂ ਦੀ, ਸਿਰ ਤੋਂ ਪੈਰਾਂ ਤੱਕ ਕਿਸੇ ਕਿਸਮ ਦਾ ਕਿਤੇ ਦਰਦ ਹੈ, ਜਾਂ ਕੋਈ ਕਬਜ਼ ਦੀ ਪ੍ਰੋਬਲਮ ਆ, ਤੇਜ਼ਾਬ ਦੀ, ਕਿਸੇ ਵੀ ਕਿਸਮ ਦੀ ਸਿਰ ਤੋਂ ਲੈ ਕੇ ਪੈਰਾਂ ਤੱਕ ਪ੍ਰੋਬਲਮ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬਿਨਾਂ ਦਵਾਈਆਂ ਤੋਂ ਤੁਹਾਨੂੰ ਠੀਕ ਕੀਤਾ ਜਾਵੇ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਤੇ ਇੱਕ ਮਿੰਟ ਆ ਬਾਪੂ ਨੂੰ ਦਿਖਾਉਣੇ ਆ। ਇਹ ਬਾਪੂ ਤੋਂ ਤੁਰਿਆ ਨਹੀਂ ਜਾਂਦਾ ਸੀ।
ਹਾਂਜੀ।
ਤੇ ਹੁਣ ਇਹ ਬਾਪੂ ਡੰਡ ਮਾਰਨ ਲੱਗ ਗਿਆ 3-4 ਦਿਨਾਂ ਦੇ ਵਿੱਚ।
ਠੀਕ ਹੋ ਗਿਆ ਬਾਪੂ ਜੀ?
ਚੌਥਾ ਦਿਨ ਹੋ ਗਿਆ ਮੈਨੂੰ।
ਅੱਛਾ ਜੀ, ਕੁਛ ਨਾ ਕੁਛ ਫਰਕ ਪਿਆ?
ਬਾਪੂ ਜੀ ਡੰਡ ਮਾਰ ਕੇ ਦਿਖਾਓ ਮਾੜਾ ਜਿਹਾ ਪਿੱਛੇ।
ਚਲੋ ਡੰਡ ਮਾਰ ਕੇ ਦਿਖਾਓ ਬਾਪੂ ਜੀ।
ਪਹਿਲਾਂ ਬੈਠਿਆ ਨਹੀਂ ਜਾਂਦਾ ਸੀ, ਹੁਣ ਡੰਡ ਮਾਰ।
ਇਹ ਬਜ਼ੁਰਗ ਤੋਂ ਪਹਿਲਾਂ ਬੈਠਿਆ ਨਹੀਂ ਜਾਂਦਾ ਸੀਗਾ ਜੀ, ਤੇ ਹੁਣ ਦੇਖੋ ਤੁਹਾਡੇ ਸਾਹਮਣੇ ਹੈ, ਡੰਡ ਮਾਰ ਰਿਹਾ ਹੈ।
ਹਾਂਜੀ ਹਾਂ।
ਦੇਸੀ ਤਰੀਕੇ ਨਾਲ ਦੇਸੀ ਇਲਾਜ ਬਾਈ ਰਾਜਵਿੰਦਰ ਰਾਜਾ।
ਬਾਪੂ ਜੀ ਨਾਲ ਇੱਥੇ ਆਓ।
ਬਜ਼ੁਰਗ ਆਓ। ਬਾਪੂ ਜੀ ਦੱਸੋ, ਇਹ ਬਾਪੂ ਜੀ ਗੁਰਵਿੰਦਰ ਸਿੰਘ ਜੀ ਫਰੀਦਕੋਟ ਤੋਂ।
ਹਾਂਜੀ ਹਾਂਜੀ।
ਤੇ ਬਾਪੂ ਜੀ ਕੀ ਕੀ ਤਕਲੀਫਾਂ ਸੀ ਦੱਸਿਓ ਮਾੜਾ ਜਿਹਾ, ਕਿੰਨਾ ਫਰਕ?
ਮੈਨੂੰ ਤਾਂ ਬਹੁਤ ਜ਼ਿਆਦਾ ਤਕਲੀਫਾਂ ਸੀਗੀਆਂ ਜਿਹੜੀਆਂ ਅੱਧੇ ਜ਼ਿਆਦਾ ਠੀਕ ਹੋ ਗਿਆ ਮੈਂ।
ਅੱਛਾ ਜੀ।
ਤੇ ਜੇ 10 ਕੁ ਦਿਨ ਹੋਰ ਇਹ ਐਕਸਰਸਾਈਜ਼ ਕਰਦਾ ਰਿਹਾ, ਜਮਾਂ ਠੀਕ ਹੋ ਜਾਊਗਾ।
ਤੇ ਬਾਪੂ ਜੀ ਤੁਰਨ ਦੇ ਵਿੱਚ ਤੇ ਰੋਟੀ ਦੇ ਵਿੱਚ ਕਿੰਨੀ ਕੁ ਖਾਂਦੇ ਸੀ ਪਹਿਲਾਂ, ਹੁਣ ਕਿੰਨੀ ਖਾਣ ਲੱਗੇ, ਮਾੜਾ ਦੱਸਿਓ ਤੇਜ਼ਾਬ ਬਾਰੇ।
ਪਹਿਲਾਂ ਰੋਟੀ ਖਾਂਦਾ ਸੀ, ਕਿਤੇ ਇੱਕ ਖਾ ਲਈ, ਕਿਤੇ ਬੁਰਕੀ ਖਾ ਲਈ, ਕਿਤੇ ਅੱਧੀ ਖਾ ਲਈ। ਹੁਣ ਮੈਂ ਤਿੰਨ ਰੋਟੀਆਂ ਖਾ ਜਾਂਦਾ।
ਤੇ ਪਹਿਲਾਂ ਤੇਜ਼ਾਬ ਫਿਰ ਵੀ ਬਣ ਜਾਂਦਾ ਸੀ, ਹੁਣ ਤੇਜ਼ਾਬ ਬਣਦਾ?
ਨਹੀਂ ਬਣਦਾ।
ਤੋਰੇ ਫੇਰੇ ਦੇ ਵਿੱਚ ਪਹਿਲਾਂ ਕਿੰਨਾ ਕੁ ਤੁਰਦੇ ਸੀ, ਹੁਣ ਕਿੰਨਾ ਕੁ ਤੁਰਦੇ ਹੋ?
ਹੁਣ ਤਾਂ ਘੱਟੋ ਘੱਟ 2.5-3 ਕਿਲੋਮੀਟਰ ਵੜਤਾ ਅੱਜ ਮੈਂ ਕੱਢਿਆ ਹੈ।
2.5-3 ਕਿਲੋਮੀਟਰ। ਅੱਗੇ ਕਿੰਨਾ ਤੁਰਦੇ ਸੀ?
ਅੱਗੇ ਤੁਰਦਾ ਹੀ ਨਹੀਂ।
ਅੱਗੇ ਤੁਰਦੇ ਨਹੀਂ।
ਕੁਛ ਨਾ ਕੁਛ ਫਰਕ ਹੈਗਾ ਜੀ ਮਤਲਬ। ਠੀਕ ਹੈ ਜੀ।
ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿ ਕੋਈ ਦਵਾਈਆਂ ਦੀ ਸਾਨੂੰ ਲੋੜ ਨਹੀਂ ਹੈ। ਹਾਂ, ਜਿੱਥੇ ਕਿਤੇ ਕੋਈ ਜ਼ਿਆਦਾ ਐਮਰਜੈਂਸੀ ਹੋ ਗਈ, ਉੱਥੇ ਅਸੀਂ ਉਹ ਵੀ ਸਾਡੀ ਨੈਚੁਰਲ ਜਿਹੜੀਆਂ ਦਵਾਈਆਂ ਨੇ, ਦੇਸੀ ਦਵਾਈਆਂ ਨੇ, ਉਹ ਜੜੀਆਂ ਬੂਟੀਆਂ ਲਈਏ।
ਹਾਂਜੀ,
ਐਲੋਪੈਥੀ ਦਾ ਚਲੋ ਜੇ ਕੋਈ ਐਮਰਜੈਂਸੀ ਹੋ ਗਈ, ਮੰਨ ਲਓ ਕੋਈ ਹਾਰਟ ਅਟੈਕ ਹੋ ਗਿਆ, ਕੋਈ ਬ੍ਰੇਨ ਅਟੈਕ ਹੋ ਗਿਆ, ਸਾਨੂੰ ਚਲੋ ਉਹ ਵੀ ਪੈਥੀ ਚਾਹੀਦੀ ਹੈ ਸਾਨੂੰ।
ਹਾਂਜੀ ਹਾਂਜੀ।
ਪਰ ਵੈਸੇ ਅਸੀਂ ਅਵੋਇਡ ਕਰੀਏ, ਉਹ ਐਮਰਜੈਂਸੀ ਪੈਥੀ ਆ। ਹੁਣ ਸਵਾਲ ਇਹ ਵੀ ਜਿਹੜੀ ਐਮਰਜੈਂਸੀ ਪੈਥੀ ਨੂੰ ਅਸੀਂ ਰੂਟੀਨ ਦੇ ਵਿੱਚ ਵਰਤਾਂਗੇ, ਜਿੱਦੇ ਐਮਰਜੈਂਸੀ ਹੋ ਗਈ ਫਿਰ ਕੀ ਕਰਾਂਗੇ?
ਠੀਕ ਹੈ। ਸਹੀ ਗੱਲ ਹੈ ਜੀ।
ਸੋ ਸਾਨੂੰ ਇੰਨਾ ਕੁ ਸਮਝ ਹੋਣੀ ਚਾਹੀਦੀ ਹੈ ਵੀ ਕਿਹੜੀ ਸਟੇਜ ਦੇ ਉੱਤੇ ਕਿਹੜੀ ਪੈਥੀ ਨੂੰ ਅਸੀਂ ਯੂਜ਼ ਕਰਨਾ।
ਹਾਂਜੀ ਹਾਂਜੀ।
ਐਮਰਜੈਂਸੀ ਵਾਸਤੇ ਐਲੋਪੈਥੀ ਬੈਸਟ ਆ, ਪਰ ਜੇ ਰੂਟੀਨ ਦੇ ਵਿੱਚ ਐਲੋਪੈਥੀ ਲਵਾਂਗੇ ਉਹ ਠੀਕ ਨਹੀਂ ਹੈ।
ਜੀ।
ਸੋ ਬੇਨਤੀ ਹੈ ਵੀ ਇੱਥੇ ਆਓ, ਜਿਨ੍ਹਾਂ ਨੂੰ ਵੀ ਕੋਈ ਤਕਲੀਫ ਆ ਗੋਡਿਆਂ ਦੀ, ਮੋਢਿਆਂ ਦੀ, ਫ੍ਰੀ ਆਫ ਕਾਸਟ ਆ ਜੀ, ਸਾਡਾ ਕੋਈ ਪੈਸਾ ਨਹੀਂ, ਸੇਵਾ ਕਰ ਰਹੇ ਹਾਂ ਸਾਰੇ। ਚਾਹੇ ਤਾਂ ਇਹ ਆਪਣੇ ਬਰਾੜ ਸਾਹਿਬ ਖੜੇ ਆ, ਬਰਾੜ ਸਾਹਿਬ ਦੱਸੋ, ਆਹ ਨਾਲ ਹੋਟਲ ਬਲੂ 7 ਦੇ ਸਾਹਮਣੇ ਆ ਜੀ, ਜਿਹਨੂੰ ਮਰਜ਼ੀ ਪੁੱਛ ਲਿਓ।
ਖਨੌਰੀ ਬਾਰਡਰ ਬੋਲ ਦਿਓ।
ਖਨੌਰੀ ਬਾਰਡਰ।
ਖਨੌਰੀ ਬਾਰਡਰ ਤੇ ਇੱਥੇ ਪਹੁੰਚੋ। ਜਿਹੜੇ ਕੋਈ ਸਾਥੀ ਸਾਡੇ ਅੱਗੇ ਹੈ, ਕੋਈ ਪਿੱਛੇ ਹੈ, ਜਾਂ ਕੋਈ ਜਿਹੜੇ ਸਾਥੀ ਘਰਾਂ 'ਚ ਹੈ ਜਿਨ੍ਹਾਂ ਨੂੰ ਕੋਈ ਤਕਲੀਫ ਹੈ, ਇਹ ਬਾਈ ਜੀ ਨੂੰ ਆ ਕੇ ਮਿਲੋ। ਬਾਕੀ ਬਾਈ ਜੀ ਇੱਕ ਚਾਹ ਦਾ ਬੜਾ ਦੁਸ਼ਮਣ ਹੈ ਵੀ ਚਾਹ ਬੰਦ ਕਰਾਉਂਦਾ ਹੈ। ਕੋਈ ਬਾਈ ਜੀ ਚਾਹ ਬਾਰੇ ਵੀ ਸਾਨੂੰ ਦੱਸੋ ਵੀ ਕੀ ਇਹਦਾ ਨੁਕਸਾਨ ਹੈ।
ਚਾਹ ਦਾ ਇੱਕ ਤਾਂ ਇਹੀ ਹੈ ਬਾਈ ਜੀ ਨਾ, ਚਾਹ ਜਿਹੜੀ ਪੱਤੀ ਹੈ ਉਹ 'ਚ ਜਿਹੜੇ ਤੱਤ ਹੁੰਦੇ ਨੇ, ਜਦੋਂ ਅਸੀਂ ਦੁੱਧ ਪਾ ਲੈਂਦੇ ਆ ਉਹ ਬਿਲਕੁਲ ਉਲਟ ਕੰਮ ਹੋ ਜਾਂਦਾ ਹੈਗਾ।
ਜੀ।
ਯਾਨੀ ਕਿ ਉਹ ਨੁਕਸਾਨ ਕਿਵੇਂ ਕਰਦੀ ਹੈ, ਮੈਂ ਪੰਜਾਬੀ ਦੇ ਵਿੱਚ ਹੀ ਦੱਸਦਾ। ਹੁਣ ਬਰਾੜ ਸਾਹਿਬ ਨੇ ਸਵਾਲ ਪੁੱਛ ਲਿਆ ਆਪਣਾ। ਬਰਾੜ ਸਾਹਿਬ, ਗੱਲ ਹੈ ਵੀ ਮੰਨ ਲਓ ਦੋ ਵਿਰੋਧੀ ਧਿਰਾਂ ਇਕੱਠੀਆਂ ਹੋ ਜਾਣ।
ਹਾਂਜੀ ਹਾਂਜੀ।
ਜਦੋਂ ਦੋ ਵਿਰੋਧੀ ਧਿਰਾਂ ਇਕੱਠੀਆਂ ਹੋਣਗੀਆਂ, ਉੱਥੇ ਕੀ ਹੋਊਗਾ ਫਿਰ? ਲੜਾਈ ਦੀ ਸੰਭਾਵਨਾ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਤੇ ਸਿਰ ਵੀ ਖੋਲ ਦਿੰਦੇ ਇੱਕ ਦੂਜੇ ਦਾ।
ਹਾਂਜੀ।
ਖੋਲ ਦਿੰਦੇ ਨਾ, ਫਿਰ ਕੀ ਹੁੰਦਾ? ਦੁੱਖ ਭੋਗਦੇ ਆਪਾਂ।
ਹਾਂਜੀ।
ਸਹੀ ਹੈ?
ਹਾਂਜੀ।
ਐਵੇਂ ਜਿਹੜੇ ਗੁਣ ਤੇ ਔਗਣਾਂ ਨੂੰ ਜਦੋਂ ਦੋਨਾਂ ਨੂੰ ਅਸੀਂ ਇਕੱਠੇ ਕਰਾਂਗੇ, ਉਹਨਾਂ ਦਾ ਫਿਰ ਲੜਾਈ ਹੁੰਦੀ ਹੈ ਉਹਨਾਂ ਦੀ ਆਪਸ।
ਹਾਂਜੀ ਹਾਂਜੀ।
ਤੇ ਜਦੋਂ ਵੀ ਜਿੱਥੇ ਲੜਾਈ ਹੋ ਗਈ, ਉੱਥੇ ਨੁਕਸਾਨ ਹੋਇਆ ਨਾ ਨੁਕਸਾਨ?
ਹਾਂਜੀ ਹਾਂਜੀ। ਹਾਂਜੀ।
ਅੱਜ ਤੱਕ ਲੜਾਈਆਂ 'ਚੋਂ ਨੁਕਸਾਨ ਹੀ ਖੱਟਿਆ।
ਹਾਂਜੀ।
ਚਾਹੇ ਉਹ ਘਰ ਦੀਆਂ ਨੇ, ਚਾਹੇ ਫਿਰ ਪਿੰਡ ਦੀਆਂ ਨੇ ਤੇ ਚਾਹੇ ਸ਼ਹਿਰ ਦੀਆਂ ਨੇ।
ਹਾਂਜੀ।
ਠੀਕ ਹੈ ਜੀ। ਸੋ ਇਸ ਕਰਕੇ ਗੁਣ ਔਗਣਾਂ ਨੂੰ ਜਦੋਂ ਅਸੀਂ ਇਕੱਠੇ ਕਰ ਦਿਆਂਗੇ ਨਾ, ਉੱਥੇ ਦਿੱਕਤ ਆਉਂਦੀ ਆ। ਜੇ ਤੁਸੀਂ ਚਾਹ ਪੀਣੀ ਵੀ ਆ, ਪਹਿਲੀ ਗੱਲ ਤਾਂ ਮੈਂ ਕਹੂੰ ਨਾ ਪੀਓ, ਜੇ ਨਹੀਂ ਸਰਦਾ ਫਿਰ ਘੱਟੋ ਘੱਟ ਮਾਰੂ ਚਾਹ ਪੀ ਲਓ, ਦੁੱਧ ਨਾ ਪਾਓ, ਕਿਉਂਕਿ ਦੁੱਧ ਦੇ ਗੁਣ ਹੋਰ ਆ, ਪੱਤੀ ਦੇ ਗੁਣ ਹੋਰ ਆ। ਉਹ ਗੁਣ ਔਗਣ ਇਕੱਠੇ ਹੋ ਕੇ ਫਿਰ ਉਹ ਤੁਹਾਨੂੰ ਵੀ ਆਪਦੀ ਫੈਕਟਰੀ ਲਾ ਦਿੰਦੇ ਆ। ਤੇ ਜਦੋਂ ਗੁਰਬਾਣੀ ਦੇ ਵਿੱਚ ਕੀ ਲਿਖਿਆ ਸੀ, ਇਸ ਗੱਲ ਨੂੰ ਸਮਝ ਨਹੀਂ ਨਾ ਸਕੇ। ਗੁਰੂ ਸਾਹਿਬ ਕਹਿੰਦੇ ਵੀ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਇਹ ਗੁਰਬਾਣੀ ਦਾ ਗੁਰਮੁਖਾਂ ਦਾ ਕੰਮ ਸੀ ਕਿ ਜਿਹੜੇ ਨਿਰਗੁਣ ਸੀ ਉਹਨਾਂ ਨੂੰ ਗੁਣ ਦੇਣੇ ਸੀ, ਤੇ ਗੁਣਵੰਤੇ ਦਾ ਮਤਲਬ ਹੁੰਦਾ ਜਿਹੜਾ 'ਚ ਪਹਿਲੇ ਹੀ ਗੁਣ ਸੀ ਉਹਨਾਂ ਨੂੰ ਹੋਰ ਗੁਣ ਦੇਣੇ ਸੀ। ਭਾਈ ਲਹਿਣਾ ਜੀ ਪਹਿਲੇ ਹੀ ਗੁਣਵੰਤਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਗੁਰਗੱਦੀ ਦੇ ਕੇ ਹੋਰ ਗੁਣ ਦਿੱਤੇ ਗੁਰਗੱਦੀ ਦੇ ਵਿੱਚ। ਸੋ ਇਸ ਕਰਕੇ ਅਸੀਂ ਗੁਣਾਂ ਨੂੰ ਛੱਡ ਕੇ ਔਗਣਾਂ ਨੂੰ ਮਤਲਬ ਗ੍ਰਹਿਣ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਬਿਮਾਰ ਹੋ ਰਹੇ ਹਾਂ। ਤੇ ਤੁਸੀਂ ਆਓ, ਤੁਹਾਡੀ ਖੁਰਾਕ ਦੱਸਾਂਗੇ ਕਿੱਦਾਂ ਕਿੱਦਾਂ ਕਿਵੇਂ ਕਿਵੇਂ ਖਾਣੀ ਆ। ਤੁਸੀਂ ਨਾ ਠੀਕ ਹੋਏ, ਅਸ਼ਟਾਮ ਤੇ ਸਾਥੋਂ ਗਰੰਟੀ ਲਿਖ ਕੇ ਲੈ ਲਿਓ ਜੇ ਨਾ ਠੀਕ ਹੋਏ ਤਾਂ। ਹੋਰ ਦੱਸੋ, ਡਾਕਟਰ ਸਾਥੋਂ ਪਹਿਲਾਂ ਲਿਖਾ ਲੈਂਦੇ ਆ ਵੀ ਕੋਈ ਹੀਮ ਕੀਮ ਹੋ ਗਈ ਭਾਈ ਅਸੀਂ ਜ਼ਿੰਮੇਵਾਰ ਨਹੀਂ, ਪਰ ਅਸੀਂ ਕਹਿੰਦੇ ਆ ਵੀ ਅਸੀਂ ਜ਼ਿੰਮੇਵਾਰ ਆ ਜੇ ਤੁਸੀਂ ਨਾ ਠੀਕ ਹੋਏ। ਪਰ ਇਹ ਗਰੰਟੀ ਰਾਜਵਿੰਦਰ ਦੀ ਨਹੀਂ, ਇਹ ਗਰੰਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਖੋਜਿਆ, ਗੁਰਬਾਣੀ ਨੂੰ ਖੋਜਿਆ, ਖੋਜ ਕੇ ਸਮਝਿਆ ਵੀ ਯਾਰ ਸਾਡਾ ਸਰੀਰ ਉਹ ਤਾਂ ਮਤਲਬ ਅਸੀਂ ਦੁੱਖ ਸੁੱਖ ਦੀ ਗੱਲ ਕਰਦੇ ਹਾਂ, ਗੁਰੂ ਸਾਹਿਬ ਆਨੰਦ ਦੀ ਗੱਲ ਕਰਦੇ ਆ, ਗੁਰਬਾਣੀ ਆਨੰਦ ਦੀ ਗੱਲ ਕਰਦੀ ਹੈ।
ਜੀ।
ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਸੋ ਇਸ ਕਰਕੇ ਬਰਾੜ ਸਾਹਿਬ, ਉਹ ਆਨੰਦ ਇਹੋ ਜਿਹਾ ਜਿਹੜਾ ਕਦੇ ਉਤਰਨੇ ਨਹੀਂ।
ਸਹੀ ਗੱਲ ਹੈ।
ਉਹ ਆਨੰਦ ਲੈਣਾ ਆਪਾਂ, ਉਹ ਤੁਹਾਨੂੰ ਦੱਸਣਾ ਕਿਵੇਂ ਠੀਕ ਕਰਨਾ, ਬਿਨਾਂ ਦਵਾਈਆਂ ਤੋਂ ਠੀਕ ਹੋਵੋਗੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।